ਸੱਜਣ ਕਹਿੰਦੇ ਹੁੰਦੇ ਆ ਵੀ ਯਾਰ ਪੰਤਾਲੀ ਦਾ ਸੋਨਾਲੀਕਾ ਹੋਵੇ। ਮਿੱਤਰੋ, ਸੋਨਾਲੀਕਾ ਵੀ ਕਾਹਦਾ, ਚਾਰੇ ਤਾਂ ਨਾ ਜਮਾਂ ਹੀ ਟਾਇਰ ਨਵੇਂ ਨੇ, ਐਮ ਆਰ ਐਫ ਵੀ ਨਹੀਂ ਮਿਟਿਆ ਤੇ ਕੰਡੀਸ਼ਨ ਵੀ ਘੈਂਟ ਆ, ਮਾਡਲ ਉੱਚਾ ਬਈ, ਹਨਾ?
ਹਾਂ, ਪੰਦਰਾਂ ਮਾਡਲ ਆ, ਪਹਿਲੇ ਘਰ ਦਾ ਜੀ।
ਪਹਿਲੇ ਘਰ ਦਾ, ਪੰਦਰਾਂ ਮਾਡਲ ਆ, ਨੰਬਰ ਪੰਜਾਬ ਦਾ।
ਨੰਬਰ ਪੰਜਾਬ ਦਾ।
ਚੱਲਿਆ ਕਿੰਨਾ ਹੋਇਆ ਬਈ ਇਹ?
ਇਹ ਚੱਲਿਆ ਅਠਾਰਾਂ ਸੌ ਘੰਟਾ ਜੀ।
ਅਠਾਰਾਂ ਸੌ ਘੰਟਾ।
ਹਾਂਜੀ ਹਾਂਜੀ।
ਓਕੇ, ਤੇ ਮੈਨੂੰ ਇਹ ਦੱਸ ਬਈ, ਇਹਦੀ ਡਿਮਾਂਡ ਕੀ ਰੱਖੀ ਆਪਾਂ ਨੇ?
ਇਹਦੀ ਆਪਾਂ ਤਿੰਨ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ ਜੀ।
ਹਾਂ।
ਟਰੈਕਟਰ ਬਿਲਕੁਲ ਨਵਾਂ, ਪਾਵਰ ਸਟੀਅਰਿੰਗ ਆ, ਤੇਰਾਂ ਦੇ ਟਾਇਰਾਂ 'ਚ, ਤੇਲ ਬ੍ਰੇਕ, ਡਿਸਟ੍ਰੀਬਿਊਟਰ। ਕੱਲਾ ਸਟੀਅਰਿੰਗ ਸਿੰਪਲ ਹੈ, ਪੰਦਰਾਂ ਮਾਡਲ।
ਓਕੇ, ਠੀਕ, ਬਾਕੀ ਸਾਰੇ ਫੀਚਰ ਘੈਂਟ ਨੇ।
ਹਾਂ, ਪੌਣੇ ਕੁ ਤਿੰਨ ਲੱਖ ਦਾ, ਢਾਈ ਲੱਖ ਦਾ ਨਾਰਮਲ ਲੋਨ ਵੀ ਹੋ ਜੂਗਾ।
ਲੋਨ ਵੀ ਹੋ ਜੂ। ਜਿਹੜਾ ਆ ਸੱਠ ਸੱਠ ਖੜਾ ਬਈ?
ਇਹ ਸੱਠ ਸੱਠ ਬਾਰਾਂ ਮਾਡਲ ਆ ਜੀ, ਪੰਜਾਬ ਨੰਬਰ ਆ ਜੀ, ਸੈਕੰਡ ਪਾਰਟੀ ਦਾ।
ਜੀ। ਹੂੰ। ਓਕੇ।
ਅਗਲੇ ਟਾਇਰ ਅੱਸੀ ਪੈਸੇ ਨੇ, ਪਿਛਲੇ ਟਾਇਰ ਬਿਲਕੁਲ ਨਵੇਂ ਨੇ।
ਹੂੰ।
ਫੁੱਲ ਟੌਪ ਵਾਲਾ ਮਾਡਲ ਆ, ਤਿੰਨ ਸਪੀਡ ਆ, ਡਿਸਟ੍ਰੀਬਿਊਟਰ ਚੇਂਜਰ।
ਓਕੇ, ਕਿੰਨੇ ਦਾ ਬਣੂ ਇਹ?
ਇਹ ਟਰੈਕਟਰ ਆਪਾਂ ਤਿੰਨ ਸੱਤਰ ਦੀ ਡਿਮਾਂਡ ਕਰਦੇ ਆ ਜੀ, ਮਾੜਾ ਮੋਟਾ ਮਾਣ ਤਾਣ ਪੈਂਹਠ ਹਜ਼ਾਰ ਦਾ ਦੇ ਦਾਂਗੇ।
ਹਾਂਜੀ, ਮੌਕੇ ਤੇ। ਤੇ ਜਿਹੜਾ ਆ ਖੜਾ ਇਧਰਲੇ ਪਾਸੇ ਫਾਰਮ ਸੱਠ?
ਹਾਂਜੀ, ਇਹ ਫਾਰਮ ਸੱਠ ਸੱਤ ਮਾਡਲ ਆ ਜੀ, ਪੰਜਾਬ ਨੰਬਰ ਆ ਜੀ।
ਹੂੰ।
ਇਹ ਵੀ ਟਰੈਕਟਰ ਪਹਿਲੇ ਘਰ ਦਾ, ਚਾਰੇ ਟਾਇਰ ਪੋਲੋ ਦੇ ਅੱਸੀ ਪੈਸੇ ਨੇ।
ਠੀਕ ਹੈ।
ਇੰਜਨ ਗੇਅਰ ਦੀ ਜਿੰਨੀ ਵੀ ਤਸੱਲੀ ਦੇ ਦੇਗੀ ਉਨੀ ਤਸੱਲੀ ਹੈ।
ਅੱਛਾ,
ਚਲਾਵਾ ਚਲੂਵਾ ਟਰੈਕਟਰ ਦਾ ਫੁੱਲ ਨਵਾਂ।
ਕਿੰਨੇ ਦਾ ਬਣੂ ਇਹ?
ਇਹ ਟਰੈਕਟਰ ਆਪਾਂ ਦੇ ਦਾਂਗੇ ਦੋ ਲੱਖ ਪੈਂਤੀ ਹਜ਼ਾਰ ਦਾ ਜੀ।
ਦੋ ਲੱਖ ਪੈਂਤੀ ਹਜ਼ਾਰ ਦਾ।
ਹਾਂਜੀ ਹਾਂਜੀ।
ਆਜੋ ਮਿੱਤਰੋ ਫਟਾਫਟ, ਬਾਈ ਦਲਜੀਤ ਦੇ ਘਰੇ ਖੜੇ ਨੇ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ।